ਜਿਹਦੇ ਪ੍ਰਕਾਸ਼ ਜਿਹਦੇ ਇਸ ਤੋਂ ਮੈਟਿੰਗ ਕਿਤੇ ਕਿ ਲਗ ਲਗ ਚੱਲ ਬੰਦ ਗਿਆ ਬਿਲਕੁਲ ਜੀ ਅੱਜ ਭਗਵਾਨ ਵਾਲਮੀਕੀ ਜਿਹਦੇ ਪ੍ਰਗਟ ਉਤਸਵ ਜੋ ਕਿ ਇਸ ਸਾਲ 7 ਅਕਤੂਬਰ ਨੂੰ ਬੜੀ ਧਮ ਨਾਲ ਨਾਲ ਬਣਾਇਆ ਜਾ ਰਿਹਾ ਹੈ ਤੇ ਨਾਲ 6 ਅਕਤੂਬਰ ਨੂੰ ਵਿਸ਼ਾਲ ਜਿਹੜੀ ਸ਼ੁਭ ਯਾਤਰਾ ਉਹ ਵੀ ਕੀਤੀ ਜਾਵੇਗੀ ਉਸ ਨਾਲ ਕਾਫੀ तमाम ਜਿਹੜੇ ਜਥੇਬੰਦੀਆਂ ਨੇ ਜਾਂ ਸਮਾਜ ਦੇ ਅਹੁਦੇਦਾਰ ਨੇ ਸਾਡੇ ਸੀਨੀਅਰ ਅਧਿਕਾਰੀਆਂ ਨਾਲ ਸਾਡੇ ਸੀਨੀਅਰ ਜਿਹੜੇ ਪੋਲੀਟੀਕਲ ਲੀਡਰਸ ਨੇ ਮੇਅਰ ਸਾਹਿਬ ਜੀ ਇੱਥੇ ਮੌਜੂਦ ਸੀਗੇ ਸਾਡੇ ਜਿਹੜੇ ਪੰਜਾਬ ਸਫਾਈ ਕਰਮਚਾਰੀ ਕਮਿਸ਼ਨ ਦੇ ਚੇਅਰਮੈਨ ਸਾਹਿਬ ਨੇ ਚੰਦਰ ਗਰੇਵਾਲ ਜੀ ਉਹ ਵੀ ਇੱਥੇ ਆਏ ਸੀ ਉਹਨਾਂ ਨਾਲ ਅਸੀਂ ਇਹ ਮੀਟਿੰਗ ਕੀਤੀ ਹੈ ਸਭ तमाम ਸਾਡੇ ਵਿਭਾਗਾਂ ਦੇ ਅਧਿਕਾਰੀਆਂ ਨਾਲ ਇਹ ਨਿਰਦੇਸ਼ ਦਿੱਤੇ ਗਏ ਨੇ ਕਿ ਬਹੁਤ ਹੀ ਚੰਗੀ ਤਰ੍ਹਾਂ ਇਹ ਇਸ ਉਤਸਵ ਦੀ ਜਿਹੜੀ ਤਿਆਰੀਆਂ ਉਸੇ ਕਰਨੀਆਂ ਤਾਂ ਕਿ ਸਮਾਰਟ ਦੇ ਹਰ ਵਰਗ ਦੇ ਲੋਕ ਇਸ ਉਤਸਵ ਦੇ ਵਿੱਚ ਸ਼ਾਮਲ ਹੋ ਸਕਣ ਤੇ ਬੜੀ ਤੁਮਤਾਮ ਨਾਲ ਜਿਹੜਾ ਪ੍ਰਗਟ ਸਭਾ ਉਹ ਬਣਾਇਆ ਜਾ ਸਕੇ ਕਿ ਜਿੱਥੇ ਲਗ ਲਗ ਜਦ ਬੰਦਿਆਂ ਵਾਲਾ ਜੋ ਪਿਛਲੇ ਸਾਲ ਹੋਇਆ ਮੈਂ ਕੀ ਪ੍ਰੋਬਲਮ ਆਦਾ ਸੀਗਾ ਟ੍ਰੈਫਿਕ ਨੂੰ ਲੈ ਕੇ ਬੜੇ ਸਵਾਲ ਚੁੱਕੇ ਜਿੰਦੇ ਸੀ ਟ੍ਰੈਫਿਕ ਨੂੰ ਲੈ ਕੇ ਰੂਟ ਮੈਪ ਨੂੰ ਲੈ ਕੇ ਸੜਕ ਦੀ ਵਿਵਸਥਾ ਨੂੰ ਲੈ ਕੇ ਜਿਹੜੇ ਆ ਸਾਨੂੰ ਤੂਤੀਆਂ ਜਿਹੜੀ ਸਾਨੂੰ ਦੱਸਿਆ ਗਈਆਂ ਉਹਨਾਂ ਨੂੰ ਇਹ ਆਸ਼ਵਾਸ ਕੀਤਾ ਗਿਆ ਕਿ ਪੁਲਿਸ ਅਤੇ ਕਾਰਪੋਰੇਸ਼ਨ ਦੇ ਅਧਿਕਾਰੀ ਜਿਹੜੇ ਆਉਣ ਵਾਲੇ ਦਿਨਾਂ ਆਲਰੇਡੀ ਅਸੀਂ ਕਮੇਟੀਿੰਗ ਬਿਸ਼ੇ ਵੀ ਅਧਿਕਾਰੀਆਂ ਦੀ ਕਰ ਚੁੱਕੇ ਹਾਂ ਉਹਨਾਂ ਨੂੰ ਆਲਰੇਡੀ ਸੰਗਠਨ ਦੇ ਉੱਤੇ ਆਜ ਹੋਰ ਜਿਹੜੀ ਸਖਤੀ ਨਾਲ ਇਹ ਗੱਲ ਕਹੀ ਗਈ ਹੈ ਕਿ ਲੋਕਾਂ ਨਾਲ ਜਿਹੜੀ ਇਨਫੋਰਮੇਸ਼ਨ ਆ ਉਹ ਸ਼ੇਅਰ ਕੀਤੀ ਜਾਵੇ ਕੋਈ ਵੀ ਥੋਟੀ ਹੈ ਜੇ ਤੁਹਾਨੂੰ ਪਾਈ ਜਾਂਦੀ ਤੁਹਾਨੂੰ ਪਤਾ ਪਿਛਲੇ ਦਿਨਾਂ ਕਾਫੀ ਵਪਾਰੀ ਵਰਕਰਾਂ ਨਾਲ ਕਾਫੀ ਸੜਕਾਂ ਦਾ ਇਨਫਰਾਸਟ੍ਰਕਚਰ ਨੁਕਸਾਨ ਆਇਆ ਉਸ ਨੂੰ ਤੁਰੰਤ ਠੀਕ ਲਿਆ ਜਾਵੇ ਤਾਂ ਕਿ ਕਿਸੇ ਵੀ ਸ਼ਰਧਾਲੂ ਨੂੰ ਇਹ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਜਿਹੜਾ ਨਾ ਕਰਨਾ ਪਵੇ। ਪ੍ਰਤੀ ਪ੍ਰੈਜ਼ੀਡੈਂਟ ਸਿਟੀ ਵਾਲਮੀਕ ਸਭ ਪੱਟੀ ਜੀ ਅੱਜ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੈਗੀ ਹੈ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਇਹ ਪਰੰਪਰਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਪਵੰਤ ਪ੍ਰਗਟ ਦਿਵਸ 7 ਅਕਤੂਬਰ ਨੂੰ ਮਨਾਇਆ ਜਾ ਰਿਹਾ 6 ਅਕਤੂਬਰ ਨੂੰ ਵਿਸ਼ਾਲ ਤੇ ਬੱਬੇ ਸ਼ੋਭਾ ਯਾਤਰਾ ਸ਼੍ਰੀ ਰਾਮ ਚੌਂਕ ਤੋਂ ਛਤਵੀਂ ਸ਼ੋਭਾ ਯਾਤਰਾ ਦਾ ਸ਼ੁਭ ਆਰੰਭ ਕੀਤਾ ਜਾਏਗਾ ਜਿਹਦੇ ਵਿੱਚ ਪੰਜਾਬ ਦੇ ਸਾਰੇ ਕੈਬਨਿਟ ਮੰਤਰੀ ਔਰ ਸਾਰੀਆਂ ਪਾਰਟੀਆਂ ਦੇ ਮੁੱਖ ਉਦੇਦਾਰ ਨੇ ਉਹ ਸਾਰੇ ਇੱਥੇ ਸ਼ਾਮਿਲ ਹੋ ਕੇ ਮਾਤਮਾ ਦਾ ਅਸ਼ੀਰਵਾਦ ਲੈਣਗੇ ਉਹਦੇ ਸੰਬੰਧ ਵਿੱਚ ਅੱਜ ਸਾਡੇ ਜਲੰਧਰ ਦੇ ਡਿਪਟੀ ਕਮਿਸ਼ਨਰ ਦੇ ਨਾਲ ਡੈੱਟ ਗਈ ਜਿੱਦੇ ਵਿੱਚ ਹਰ ਇੱਕ ਅਧਾਰਿਆ ਦੇ ਅਫਸਰ ਸਹਿਬਾਨ ਡੀਸੀ ਸਾਹਮਣੇ ਬਲਾਈ ਸੀਗੇ ਉਹ ਸਾਰਿਆਂ ਦੀ ਸ਼ੋਭਾ ਯਾਤਰਾ ਜੋ ਜੋ ਡਿਊਟੀ ਹੈ ਇਲੈਕਟ੍ਰਿਟੀ ਲਗਾ ਲਓ ਜਾਂ ਕਾਰਪੇਸ਼ਨ ਲਗਾ ਲਓ ਸਾਰਿਆਂ ਨੂੰ ਉਹਨਾਂ ਨੇ ਡਿਊਟੀਆਂ ਸੌਂਪ ਦਿੱਤੀਆਂ ਉਹਨਾਂ ਨੇ ਸਾਨੂੰ ਵਿਸ਼ਵਾਸਨ ਦੁਲਾਇਆ ਕਿ ਇਸ ਵਾਰ ਦੀ ਸ਼ੋਭਾ ਯਾਤਰਾ ਦੇ ਵਿੱਚ ਪੂਰੇ ਇੰਤਜ਼ਾਮ ਪੂਰਾ ਇੰਤਜ਼ਾਮ ਕੀਤੇ ਜਾਣਗੇ ਕੀ ਹੈ ਤੁਹਾਡੇ ਦੇ ਅਲੱਗ-ਅਲੱਗ ਜਥੇਬੰਦੀਆਂ ਦੇ ਪਹੁੰਚਿਆ ਸੀ ਕੀ ਕੀ ਮੰਗ ਸੀ ਮੇਨ ਜਿਹੜੀ ਸ਼ਹਿਰ ਯਾਤਰਾ ਦੇ ਵਿੱਚ ਕੋਲ ਮੰਗ ਸਾਡੀ ਸੇ ਮੇਨ ਮੰਗ ਸੀ ਸਿਰਫ ਇਹ ਕਿ ਅਸੀਂ ਟ੍ਰੈਫਿਕ ਦੀ ਹਰ ਬੜੀ ਸਮੱਸਿਆ ਆਂਦੀ ਆ ਉਹ ਅਸੀਂ ਇਸ ਵੀ ਕਿਹਾ ਕਿ ਜਿਹੜੀ ਸਟਰੀਟ ਸ਼ਹਿਰ ਯਾਤਰਾ ਦੇ ਵਿੱਚ ਆਂਦੀਆਂ ਨੇ ਗਲੀਆਂ ਆਂਦੀਆਂ ਉੱਥੇ ਕਾਫੀ ਟ੍ਰੈਫਿਕ ਨਿਕਲਦੀ ਆ ਉਹ ਅਸੀਂ ਉਹਨਾਂ ਗੈਸ ਤਰੀਕੇ ਕਿਥੋਂ ਰਸਤੀਆਂ ਲਗਾ ਕੇ ਉਹ ਸ਼ਹਿਰ ਯਾਤਰਾ ਰੂਟ ਇੱਕ ਸਾਈਡ ਕਰਕੇ ਵਨਵੇ ਕਰਕੇ ਜਿੱਤਾ ਜਾਵੇ ਤਾਂ ਕਿ ਸਾਨੂੰ ਸ਼ੁਭਾਜਾਤ ਵਿੱਚ ਕੋਈ ਪਰੇਸ਼ਾਨੀ ਨਾ ਆ ਸਕੇ ਤੁਹਾਡੇ ਵੱਲੋਂ ਇੱਕ ਲੋਕਾਂ ਸੰਗਤ ਨੂੰ ਅਪੀਲ ਵੀ ਕੀਤੀ ਗਈ ਹੈ ਜੋ ਸਵਾਗਤ ਮੰਜੇ ਲਗਾਏ ਜਾਂਦੇ ਨੇ ਉਹ ਤੇ ਭਗਵਾਨ ਬਾਲਮੀਕੀ ਮਹਾਰਾਜ ਜਿਹਦੇ ਕੋਲੇ ਪੱਜਮ ਲਗਾਏ ਜਾਂ ਗਾਣੇ ਨਾ ਲਗਾਏ ਉਹ ਅਸੀਂ ਅਪੀਲ ਵੀ ਕਰਾਂਗੇ ਔਰ ਨੰਬਰ ਦੋ ਅਸੀਂ ਖ਼ਬਾਰਾ ਵਿੱਚ ਹਿਸ਼ਿਆਰ ਵੀ ਦਵਾਂਗੇ ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਫੇਰ ਅਪੀਲ ਕਰਦੇ ਹਾਂ ਕਿ ਪਰਮਪਿਤਾ ਪਰਮਾਤਮਾ ਦਾ ਜਿਹੜਾ ਤਿਹਾਰ ਹੈ ਆਪਾਂ ਬਹੁਤ ਹੀ ਸ਼ਰਧਾ ਪੂਰਵਕ ਧਾਰਮਿਕ ਤਰੀਕੇ ਨਾਲ ਮਨਾਈਏ ਔਰ ਜੋ ਸਵਾਗਤੀ ਮੰਚ ਸਟੇਜਾਂ ਦੇ ਉੱਪਰ ਆਪਾਂ ਕੋਈ ਵੀ ਉਲੜਵਾਈਏ ਰ ਸੌਂ ਗੁਰੂ ਵਾਲਮੀਕਿ ਮਹਾਰਾਜ ਦੇ ਪੱਜਾਂ ਲਗਾਈਏ ਤਾਂ ਕਿ ਆਪਾਂ ਸ਼ੋਭਾ ਯਾਤ ਨੂੰ ਬਹੁਤੀ ਧਾਰਮਿਕ ਤਰੀਕੇ ਨਾਲ ਕੱਢ ਸਕੀਏ